ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਦੋਸਤਾਂ ਨੂੰ, ਕੀ ਹਾਲ ਚਾਲ ਹੈ? ਠੀਕ ਠਾਕ ਆ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਕਾਲੀਏ ਵਾਲਾ, ਜ਼ਿਲ੍ਹਾ ਇਸ ਪਿੰਡ ਨੂੰ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਹੈ ਜਿਹੜਾ ਦੋਸਤੋ ਤਲਵੰਡੀ ਭਾਈ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤਿੰਨ ਨਗ ਹੈ, ਜਿਨ੍ਹਾਂ ਦੇ ਵਿੱਚ ਇੱਕ ਬੂਰੀ ਨੀਲੀ ਰਾਵੀ ਹੈ, ਬਹੁਤ ਘੱਟ ਇਹ ਮਤਲਬ ਕਿ ਵਿਕਾਊ ਲਈ ਆਉਂਦੀ ਹੈ, ਠੀਕ ਹੈ। ਤੇ ਦੂਜੇ ਨੰਬਰ ਤੇ ਦੋਸਤੋ ਇੱਕ ਚਿੱਟੇ ਮੂੰਹ ਵਾਲੀ ਕੱਟੀ ਹੈ। ਸਾਰਿਆਂ ਦੀ ਡਿਮਾਂਡ ਪੂਰੀ ਹੋ ਜਾਣੀ, ਜਿਹੜੇ ਵੀਰ ਚਾਹੁੰਦੇ ਸੀਗੇ ਵੀ ਚਿੱਟੇ ਮੂੰਹ ਦੀ ਕੱਟੀ ਚਾਹੀਦੀ ਹੈ, ਉਹਨਾਂ ਦੀ ਵੀ ਦੋਸਤੋ ਡਿਮਾਂਡ ਪੂਰੀ ਹੋ ਜਾਣੀ ਹੈ ਤੇ ਬੂਰੀ ਨੀਲੀ ਵਾਲਿਆਂ ਦੀ ਵੀ ਹੋ ਜਾਣੀ ਹੈ, ਠੀਕ ਹੈ।
ਚਿੱਟੇ।
ਤੇ ਇੱਕ ਜਿਹੜੀ ਦੋਸਤੋ ਇੱਧਰ ਪਾਸੇ ਕੱਟੀ ਖੜੀ ਹੈ, ਇਹ ਵੀ ਵਿਕਾਊ ਹੈ। ਤਿੰਨ ਨਗ ਵਿਕਾਊ ਹੈ। ਬਾਕੀ ਜਿਹੜੀ ਡਿਟੇਲ ਇਹਨਾਂ ਦੀ ਬਾਈ ਤੋਂ ਲਵਾਂਗੇ, ਜਿਹੜਾ ਨਗ ਜਿਹਨੂੰ ਪਸੰਦ ਆਊਗਾ ਆਪਣੀ ਤਸੱਲੀ ਨਾਲ ਦੋਸਤੋ ਖਰੀਦ ਲੈਣਾ, ਠੀਕ ਹੈ। ਤੇ ਬਾਕੀ ਜਿਹੜੀ ਗੱਲਬਾਤ ਹੈ ਆਜੋ ਬਾਈ ਨਾਲ ਕਰੀਏ ਸਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਨਾਮ ਦੱਸਿਓ ਆਪਣਾ।
ਨਾਮ ਨਿਰਮਲ ਸਿੰਘ ਹੈ ਜੀ, ਪਿੰਡ ਕਾਲੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ, ਤੇ ਤਿੰਨ ਨਗ ਹੈ ਨਾ ਅੱਜ?
ਹਾਂਜੀ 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 ਤਿੰਨ ਆ।
ਠੀਕ ਹੈ, ਤੇ ਪਸ਼ੂ ਫਿਰ ਰੂਟੀਨ 'ਚ ਹੀ ਆਈ ਜਾਂਦੇ ਆ?
ਹਾਂ ਹਾਂ, ਰੂਟੀਨ 'ਚ ਹੀ ਆਉਂਦੇ ਆ, ਵਿਕ ਜਾਂਦੇ ਆ ਜਾਂਦੇ, ਵਿਕ ਜਾਂਦੇ ਆ ਜਾਂਦੇ।
ਠੀਕ ਹੈ, ਤੇ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰਦੇ ਹਾਂ, ਕਿੰਨੇ ਟਾਈਮ ਦੀ ਹੋਊਗੀ? ਤੇ
ਇਹ ਕੱਟੀ ਜੀ ਪੰਦਰਾਂ ਮਹੀਨਿਆਂ ਦੀ ਹੈ।
ਅੱਛਾ, ਪੰਦਰਾਂ ਮਹੀਨਿਆਂ ਦੀ ਹੈ।
ਹਾਂ, ਜਿਵੇਂ ਸਵਾ ਸਾਲ ਦੀ।
ਅੱਛਾ ਅੱਛਾ,
ਬਹੁਤ ਪਲੀ ਰਾਜੀ ਹੈਗੀ ਹੈ, ਬਾਕੀ ਹੈ ਨੀਲੀ ਰਾਵੀ ਦੀ ਪਿਓਰ ਹੈ ਬੂਰੀ।
ਠੀਕ ਹੈ, ਬਹੁਤ ਘੱਟ ਵੈਸੇ ਤਾਂ ਆਉਂਦੀ ਹੈ ਇਹ, ਹੈ ਨਾ?
ਹਾਂ ਹਾਂ, ਬਾਕੀ ਪੈਰਾਂ ਦੀ ਨਿਸ਼ਾਨੀ ਨਿਸ਼ਾਨੀ ਬਹੁਤ ਸੋਹਣੀ ਕੱਟੀ ਦੀ ਹੈ।
ਠੀਕ ਹੈ, ਤੋਰੀ ਇਹਨੂੰ ਖੋਲੀ ਮਾੜੀ ਜੀ, ਤੋਰ ਫੇਰਾ ਤੋਰਾ ਫੇਰਾ ਦੋਸਤੋ ਦਿਖਾ ਦਿੰਦਾ, ਠੀਕ ਹੈ। ਬਾਕੀ ਕਰੈਕਟਰ ਸਾਰੇ ਪੂਰੇ ਆ ਨੀਲੀ ਰਾਵੀ ਦੇ, ਠੀਕ ਹੈ। ਰੰਗ ਬਹੁਤ ਸੋਹਣਾ, ਬਿਲਕੁਲ ਬੂਰਾ ਰੰਗ ਹੈ, ਠੀਕ ਹੈ ਜੀ। ਬਾਕੀ ਪਲੀ ਸੰਭੀ ਹੈ ਕੱਟੀ, ਠੀਕ ਹੈ। ਤੇ ਪਤਾ ਕੁਛ ਕਿ ਮਤਲਬ ਕਿ ਕਿਹੜੇ ਸੀਮਨ ਦੀ ਜਾਂ ਮਾਂ ਵਗੈਰਾ ਕੁਛ?
ਅੱਖਾਂ ਵੀਰੇ ਆਪਾਂ ਵਪਾਰ ਕਰਦੇ ਆ ਬਾਈ।
ਅੱਛਾ
ਹਾਂ, ਮਾਂ ਦੇਖੀ ਆ, ਬਹੁਤ ਚੰਗੀ ਆ, ਬੂਰੀ ਨੀਲੀ ਰਾਵੀ ਦੀ ਹੈ।
ਅੱਛਾ, ਠੀਕ ਹੈ।
ਹਾਂ,
ਪਤਾ ਕਿੰਨਾ ਕੁ ਦੁੱਧ ਹੋਊਗਾ ਕੋਈ?
ਦੁੱਧ ਹੈਗਾ ਬਾਈ ਤੇਰਾਂ ਚੌਦਾਂ ਲੀਟਰ।
ਠੀਕ ਹੈ, ਬਾਕੀ ਦੋਸਤੋ ਕੱਟੀ ਤੋਂ ਅੰਦਾਜ਼ਾ ਹੋ ਹੀ ਜਾਣਾ, ਠੀਕ ਹੈ, ਵੀ ਚੰਗੀ ਮਾਂ ਦੀ ਕੱਟੀ ਹੈ ਇਹ, ਠੀਕ ਹੈ।
ਥਣ ਥਣ ਬਹੁਤ ਸਾਫ਼ ਕੱਟੀ ਜੀ। ਹਾਂ, ਬਹੁਤ ਝੋਲੀ ਝੋਲੀ ਬਹੁਤ ਕੱਟੀ ਦੀ।
ਠੀਕ ਹੈ, ਥਣ ਵਗੈਰਾ ਦੋਸਤੋ ਚਾਰੇ ਨਿਖੜਵੇ, ਠੀਕ ਹੈ। ਬਾਕੀ ਸਰੀਰਕ ਢਾਂਚਾ ਵੀ ਚੰਗਾ ਹੈ, ਬਿਲਕੁਲ ਚੱਕਵੇਂ ਪੁੜੇ ਹੈ, ਚਾਰੇ ਪੈਰਾਂ ਤੇ ਮਾਰਕਿੰਗ ਹੈ, ਅੱਖਾਂ ਬਿਲਕੁਲ ਬਿੱਲੀਆਂ, ਠੀਕ ਹੈ। ਤੇ ਨੱਕ ਚਿੱਟਾ ਸਾਰਾ, ਮੱਥਾ ਬੱਲਾ, ਸਿੰਗ ਕੁੰਡੇ ਹੈ। ਤੇ ਕੀ ਰੇਟ ਕਰਦੇ ਆ ਇਹਦਾ?
ਰੇਟ ਇਹਦਾ ਇਕੱਤੀ ਹਜ਼ਾਰ।
ਇਕੱਤੀ ਹਜ਼ਾਰ।
ਹਾਂ
ਠੀਕ ਹੈ ਦੋਸਤੋ, ਇਕੱਤੀ ਹਜ਼ਾਰ ਰੁਪਈਆ ਡਿਮਾਂਡ ਹੈ, ਠੀਕ ਹੈ ਜੀ। ਜਿਹਨੂੰ ਪਸੰਦ ਆਊਗੀ, ਬਾਕੀ ਜਿਹੜੀ ਗੱਲਬਾਤ ਬਾਈ ਨਾਲ ਕਰ ਲੈਣੀ, ਠੀਕ ਹੈ। ਤੇ ਰੇਟ ਚੋਂ ਮੌਕੇ ਤੇ ਲੈਸ ਹੋ ਜਾਊਗਾ, ਠੀਕ ਹੈ। ਦੂਜੇ ਨੰਬਰ ਤੇ ਚਿੱਟੇ ਮੂੰਹ ਵਾਲੀ, ਠੀਕ ਹੈ, ਇਹ ਕਿੰਨੇ ਟਾਈਮ ਦੀ ਹੋਊਗੀ?
ਹਾਂ, ਬੱਗੇ ਮੂੰਹ ਦੀ ਹੈ ਬਾਈ ਇਹ। ਇਹ ਕੋਈ ਜਿਹੜੇ ਸਾਲ ਦੇ ਘੇਰੇ 'ਚ ਹੀ ਹੈ, ਗਿਆਰਾਂ ਕੁ ਮਹੀਨਿਆਂ ਦੀ ਹੈ।
ਅੱਛਾ,
ਪਰ ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਸਿੰਗ ਵੀ ਚਿੱਟੇ ਆ ਦੋਵੇਂ ਤੇ ਸਾਰਾ ਹੀ ਮੂੰਹ ਚਿੱਟਾ ਬਾਈ, ਅੱਖਾਂ ਦਾ ਪਤਾ ਹੀ ਨਹੀਂ ਲੱਗਦਾ ਮੂੰਹ 'ਚ।
ਠੀਕ ਹੈ, ਬਾਕੀ ਠੀਕ ਹੈ, ਨੀਲੀਆਂ ਬਿਲਕੁਲ ਅੱਖਾਂ, ਠੀਕ ਹੈ ਜੀ। ਥਣ ਬਹੁਤ ਸੋਹਣੇ ਆ, ਥੋੜ੍ਹਾ ਜਿਹਾ ਲਿੱਸਾ ਪਾਣਾ, ਜਦੋਂ ਦੋਸਤੋ ਝੋਟੀ ਸਾਂਭੀ ਗਈ, ਰਾਜੀ ਹੋ ਗਈ ਤਾਂ ਬਹੁਤ ਸੋਹਣੀ ਝੋਟੀ ਬਣੂਗੀ, ਟਾਈਮ ਤੇ ਤਿਆਰ ਹੋਊਗੀ, ਠੀਕ ਹੈ।
ਥਣ ਦੋ ਚਿੱਟੇ ਆ। ਹਾਂ, ਤਿੰਨ ਤਿੰਨ ਚਿੱਟੇ ਹੈਗੇ, ਦੋ ਕੇ ਕਾਲਾ।
ਇਹਨੂੰ ਵੀ ਲਿਆ ਮਾੜੀ ਜੀ ਖੋਲ।
ਬਾਕੀ ਫੇਸ ਬਹੁਤ ਸੋਹਣਾ ਦੋਸਤੋ, ਬਿਲਕੁਲ ਅੱਖਾਂ ਨੀਲੀਆਂ, ਠੀਕ ਹੈ। ਬਾਕੀ ਥੋੜ੍ਹਾ ਜਿਹਾ ਲਿੱਸਾ ਪਾਣਾ, ਜਦੋਂ ਦੋਸਤੋ ਸਵੀ ਗਈ ਤਾਂ ਟਾਈਮ ਤੇ ਜਿਹੜੀ ਦੋਸਤੋ ਚੰਗੀ ਝੋਟੀ ਤਿਆਰ ਹੋਊਗੀ। ਫੇਸ ਦੋਸਤੋ ਬਹੁਤ ਸੋਹਣਾ, ਠੀਕ ਹੈ ਜੀ। ਢਾਂਚਾ ਇਸ ਕੱਟੀ ਦਾ ਵੀ ਚੰਗਾ, ਥਣ ਬਹੁਤ ਸੋਹਣੇ ਹੈ, ਠੀਕ ਹੈ ਜੀ। ਤੇ ਖੁੱਲੇ ਪਿੰਡੇ ਦੀ ਹੈ ਕੱਟੀ, ਚੰਗੀ ਤਿਆਰ ਹੋਣ ਵਾਲੀ ਹੈ, ਠੀਕ ਹੈ। ਕੀ ਰੇਟ ਹੈ ਇਹਦਾ?
ਇਹਦਾ ਇੱਕੀ ਹਜ਼ਾਰ ਰੁਪਏ।
ਇੱਕੀ ਹਜ਼ਾਰ।
ਹਾਂ,
ਠੀਕ ਹੈ ਦੋਸਤੋ, ਇੱਕੀ ਹਜ਼ਾਰ ਰੁਪਈਆ ਡਿਮਾਂਡ ਹੈ, ਠੀਕ ਹੈ ਜੀ। ਤੇ ਰੇਟ ਜਿਹੜਾ ਬਾਈ ਦੱਸੀ ਜਾਊਗਾ, ਜਦੋਂ ਮੌਕੇ ਦੇ ਬਾਈ ਨਾਲ ਗੱਲਬਾਤ ਕਰੋਗੇ ਤਾਂ ਰੇਟ ਲੈਸ ਹੋ ਜਾਊਗਾ। ਤੇ ਤੀਜੇ ਨੰਬਰ ਵਾਲੀ ਕੱਟੀ?
ਉਹ ਵੀ ਇੰਨੇ ਹੀ ਗਿਆਰਾਂ ਕੁ ਮਹੀਨਿਆਂ ਦੀ ਆ।
ਅੱਛਾ, ਗਿਆਰਾਂ ਕੁ ਮਹੀਨੇ, ਠੀਕ ਠੀਕ ਹੈ।
ਹਾਂ, ਸਾਲ ਤੋਂ ਘੱਟ ਹੀ ਆ।
ਖੋਲੀ ਇਹਨੂੰ ਵੀ। ਇਹ ਦੋਸਤੋ ਸਾਲ ਦੇ ਘੇਰੇ 'ਚ ਹੀ ਮੰਨ ਕੇ ਚੱਲਿਓ, ਠੀਕ ਹੈ। ਕੱਟੀ ਇਹ ਵੀ ਚੰਗੀ ਹੈ, ਸਾਫ ਸੁਥਰੀ ਹੈ, ਠੀਕ ਹੈ। ਸਿੰਗਾਂ ਦੀ ਕੁੰਡੀ ਹੈ। ਸਿੰਗ ਉਮਰ ਦੇ ਹਿਸਾਬ ਨਾਲ ਦੋਸਤੋ ਗੋਲ ਕਰਨੇ ਆ, ਕਾਫੀ ਕਰ ਲਏ ਆ ਗੋਲ ਤੇ ਬਾਕੀ ਕਰ ਜਾਣੇ ਇਹਨੇ, ਠੀਕ ਹੈ। ਨਿਸ਼ਾਨੀਆਂ ਇਹਦੇ ਵੀ ਸੋਹਣੀਆਂ, ਅੱਖਾਂ ਨੀਲੀਆਂ ਦੋਵੇਂ, ਸਿੰਗ ਕੁੰਡੇ ਆ ਤੇ ਚਾਰੇ ਪੈਰਾਂ ਤੇ ਮਾਰਕਿੰਗ ਹੈ, ਠੀਕ ਹੈ। ਥਣ ਦਿਖਾ ਦਿੰਨਾ, ਥਣ ਜਿਹੜੇ ਦੋਸਤੋ ਚਾਰੇ ਨਿਖੜਵੇ ਆ, ਠੀਕ ਹੈ ਜੀ। ਚਾਰੇ ਥਣ ਵਧੀਆ ਗੈਪ ਤੇ ਲੱਗੇ ਆ, ਠੀਕ ਹੈ। ਕੀ ਰੇਟ ਹੈ ਇਹਦਾ?
ਇਹ ਆਪਾਂ ਸਾਢੇ ਅਠਾਰਾਂ ਦੀ ਦੇ।
ਸਾਢੇ ਅਠਾਰਾਂ।
ਹਾਂ
ਠੀਕ ਹੈ ਦੋਸਤੋ, ਸਾਢੇ ਅਠਾਰਾਂ ਹਜ਼ਾਰ ਰੁਪਈਆ ਰੇਟ, ਠੀਕ ਹੈ। ਤਿੰਨ ਨਗ ਦਿਖਾ ਦੇ, ਤਿੰਨਾਂ ਦਾ ਰੇਟ ਦੱਸਤਾ, ਜਿਹੜਾ ਨਗ ਜਿਹਨੂੰ ਪਸੰਦ ਆਵੇ ਬਾਈ ਨਾਲ ਗੱਲਬਾਤ ਕਰਕੇ ਖਰੀਦ ਲੈਣਾ, ਠੀਕ ਹੈ ਜੀ। ਤੇ ਬਾਕੀ ਮੌਕੇ ਤੇ ਹੋ ਜਾਊਗਾ ਮਾਨਤਾਨ, ਹਨਾ।
ਹਾਂ, ਮੌਕੇ ਤੇ ਮਾਨਤਾ ਨਾਲ।
ਠੀਕ ਹੈ, ਚਲੋ ਠੀਕ ਹੈ ਬਾਈ ਜੀ।
ਠੀਕ ਆ, ਸਤਿ ਸ੍ਰੀ ਅਕਾਲ ਜੀ।